ਉਹ ਸਰਕਾਰਾਂ ਕੁਛ ਨਹੀਂ ਕਰ ਸਕਦੀਆਂ ਸਰਕਾਰਾਂ ਨੂੰ ਉਹ ਸਰਕਾਰਾਂ ਕੀ ਕਰਦੀਆਂ ਨੇ ਕੁਛ ਨਹੀਂ ਕਰ ਸਕਦੀਆਂ ਸਰਕਾਰਾਂ ਸਰਕਾਰਾਂ ਨੇ ਤਾਂ ਗੰਧ ਪਾਇਆ ਹੋਇਆ ਪੁਲਿਸ ਪਹਿਲੇ ਲੱਗੇ ਬੰਦਾ ਛਾੜਦੀ ਉਹ ਗਿਗਾਣੇ ਸਾਡੀਆਂ ਚਿੱਤੇ ਕਰਕੇ ਹਾਂ ਪਾਜੀ ਪਿੰਡ ਦੇ ਵਿੱਚ ਉਹ ਗਿਗਾ ਚਿੱਤੇ ਕਰਕੇ 6 ਮੋਤਾ ਚਿੱਤੀਆਂ ਨੇ ਤੇਰੇ ਤਾਂ ਸਾਡੀਆਂ ਕਰਦੀਆਂ ਇਹਨੇ ਘਰ ਘਰ ਦੀਆਂ ਤਿੰਨ ਮੋਤਾ ਦੀਆਂ ਦੀ ਘਰ ਪਰਵਾਰ ਚ ਨਹੀਂ ਇੱਕ ਹਫਤੇ ਦੇ ਵਿੱਚ ਵਿੱਚ ਸਰਕਾਰਾਂ ਨਿਕੰਮੀਆਂ ਨੇ ਸਾਡੇ ਵਾਸਤੇ ਨਿਕੰਮਾ ਗਾ ਦੇ ਜਦੋਂ ਸਾਡਾ ਇਹ ਕੋ ਮਸਲਾ ਹੱਲ ਕਰ ਦੇ ਤਾਂ ਸਾਡੇ ਵਾਸਤੇ ਨਿਕੰਮਾ ਮੰਗਾ ਦੇ ਨਿਕੰਮਾਣੇ ਸਰਕਾਰ ਦੇ ਵਿਦਿਆਰਥੀ ਵਾਲੇ ਬੰਦੇ ਸਰਕਾਰ ਦੇ ਬੰਦੇ ਰਹੇ ਨੇ ਨਾਲ ਚਿੱਟਾ ਨਹੀਂ ਬੰਦ ਕਰਾਦੇ ਤੇ ਲੈ ਲੈ ਕੇ ਛੱਡ ਜਾਂਦੇ ਨੇ ਚਿੱਟੇ ਆਲਿਆਂ ਨੂੰ ਸੱਤਲਾ ਥਾਣਾ ਛੱਡ ਜਾਂਦਾ ਚਿੱਟੇ ਆਲਿਆਂ ਨੂੰ ਫਾੜ ਕੇ ਪੈਸੇ ਲੈ ਲੈਂਦੇ ਨੇ ਉਹਨਾਂ ਕੋਲ ਆ ਇਹਦੀ ਮੌਤ ਹੋ ਗਈ ਬਈ ਚਿੱਟੇ ਨੇ ਕਰ ਦਿੱਤੀ ਚਿੱਟੇ ਨੇ ਘਰ ਘਾਰੇ ਹਾਂ ਕਿੰਨਾ ਚਿੱਟਾ ਜਿਹੜਾ ਇਹ ਇੱਥੇ ਚਿੱਟਾ ਬਹੁਤ ਵੇਖਦਾ ਗੁੱਫੀਆਂ ਵੇਖਦਾ ਜੀ ਕੀ ਸਰਕਾਰ ਆ ਇਹ ਸਰਕਾਰਾਂ ਕੁਝ ਨਹੀਂ ਕਰਦੀਆਂ ਤਾਂ ਪੁਲਿਸ ਵਾਲਿਆਂ ਨੂੰ ਸਾਰਿਆਂ ਨੂੰ ਪਕੜ ਘਰਾਂ ਦੇ ਘਰ ਕਿਸ ਤਰ੍ਹਾਂ ਕਿ ਘਰਾਂ ਦੇ ਘਰ ਗਰਕ ਹੋਈ ਜਾਂਦੀਆਂ ਜੀ ਉਹ ਬਣੇ ਨੇ ਇਹ ਜਿਹੜੇ ਪੈਦ ਇਹ ਤਾਂ ਪਾਰ ਗੱਟੀ ਦਿਗਰ ਤੈਨੂੰ ਜਾਣਾ ਪੈਣਾ ਤਿਉਹਰ ਉਥੋਂ ਦੇ ਬੰਦੇ ਵੇਖੇ ਡਿੱਗਦੇ ਉਥੋਂ ਦੇ ਵੇਖ ਕੀ ਹਾਲ ਹੋਇਆ ਪਿਆ ਜ਼ਮੀਨਾਂ ਵੇਚ ਦਿੱਤੀਆਂ ਬੁਰੇ ਹਾਲ ਬੰਕੇ ਦਿਹਾੜੇ ਹੋਇਆ ਪਿਆ ਇਹ ਸਰਕਾਰ ਪੂਛਿਤ ਪ੍ਰਤੀਤ ਨਹੀਂ ਕਰਦੀ ਨਾ ਨਾ ਤੂੰ ਏ ਪਾਣੀ ਪਿਆ ਇਹਦਾ ਕੰਟਰੋਲ ਕਰਨ ਦਾ ਬੜਾ ਹੁਸਕਦਾ ਹਾਂਜੀ ਹਾਂ ਜਿਹੜੇ ਅੱਗੇ ਬਚੇ ਨੇ ਜੇ ਜੰਗ ਲੱਗ ਗਿਆ ਤਾਂ ਉਹਨਾਂ ਨੂੰ ਇੰਨਾ ਹੀ ਕਿ ਮੈਂ ਖਬਰ ਦੇਣਾ ਜੰਗ ਲੱਗ ਗਿਆ ਗਿਆ ਤੇ ਗੱਭਰੂ ਨਹੀਂ ਮਿਲੇਗਾ ਗੱਭਰੂ ਨਹੀਂ ਮਿਲੇਗਾ ਮਿੰਟਰੀ ਦੇ ਵਿੱਚ ਗੱਭਰੂ ਨਹੀਂ ਮਿਲੇਗਾ ਪੰਜਾਬ ਜਿੰਨਾਂ ਨਹੀਂ ਤਾਂ ਬੰਦ ਹੋ ਜੀ ਜਿਹੜੀਆਂ ਵਿਚਾਰੀਆਂ ਬੱਚਿਆਂ ਨੂੰ ਕੌਣ ਪਾਲੇ ਛੋਟੇ ਛੋਟੇ ਬੱਚੇ 4-4 ਬੱਚੇ ਕੌਣ ਪਾਲੇ ਤਾਂ ਵਿਗਿਆਈ ਕਿੰਨੀ ਕੰਟਰੋਲ ਹੋਣਾ ਚਾਹੀਦਾ ਹਾਂ ਕੰਟਰੋਲ ਹੋਣਾ ਚਾਹੀਦਾ ਇਹ ਕਾਰਨ ਭਾਈ ਚਿੱਟਾ ਸ਼ਰਮ ਮਿਲਦਾ ਪਿਆ ਠੀਕ ਹੈ ਇਹ ਪਕੁੰਡੇ ਪਿੰਡੇ ਇਹ ਤਾਂ ਨਰਾਂ ਜਿਹੀ ਸੀਗਾ ਇੰਦਰਾਮ ਰੰਜੀਤ ਜੀ ਰੰਜੀਤ ਇਹਨਾ ਰੰਜੀਤ ਨਾਮ ਕਿੰਨੀ ਉਮਰ ਇਹਦੀ ਉਮਰ ਨਹੀਂ 25 26 ਸਾਲ ਹੈਗੀ ਹੈ 25 ਤੋਂ 25 ਤੋਂ 25 ਤੋਂ 26 ਸਾਲ ਹੈਗੀ ਹਾਂਜੀ ਤੇ ਚਾਰ ਬੱਚੇ ਦੋ ਕੁੜੀਆਂ ਦੋ ਮੁੰਡੇ ਦੋ ਮੁੰਡੇ ਨੇ ਦੋ ਕੁੜੀਆਂ ਚਾਰ ਬੱਚੇ ਨੇ ਤੇ ਚਿੱਟਾ ਸ਼ਰੇਆਮ ਵੇਗਦਾ ਕੋਈ ਕੰਟਰੋਲ ਨਹੀਂ ਹੁੰਦਾ ਨਾ ਕੋਈ ਸਰਕਾਰ ਹੀ ਕਰਦੀ ਪਈ ਹੈ ਹਾਂਜੀ ਹਫਤੇ ਦੇ ਵਿੱਚ ਚਾਰ ਮੌਤਾ ਲਗਾਤਾਰ ਹੋਈਆਂ ਚਿੱਟੇ ਵਾਲੇ ਮੁੰਡੇ ਮਰੇ ਨੇ ਦੋ ਜਿਹਾਂ ਦੇ ਚਾਚੇ ਦੇ ਸੀਗੇ ਨਾਲ ਹੀ ਘਾਰੇ ਹਾਂਜੀ ਇਹ ਇਹਦੋਂ ਪਹਿਲਾ ਇੱਕ ਮੁੰਡਾ ਪੂਰਾ ਹੋਇਆ ਇਹ ਕੌਣ ਮੁੰਡਾ ਹੋਇਆ ਜਿਉਂ ਨੋ ਦਾ ਨਾਂ ਉਹਦਾ ਜੇ ਭੋਗ ਪਿਆ ਏ ਤੇ ਇਹ ਮੁੰਡਾ ਪੂਰਾ ਹੋ ਗਿਆ ਪਤਾ ਕੀ ਸਾਡੀ ਦਾ ਹੱਥ ਛੱਡ ਕੇ ਬੇਨਤੀ ਹੈ ਕਿ ਪਿੰਡ ਦਾ ਕੁਝ ਕੀਤਾ ਜਾਵੇ ਹਾਂਜੀ ਤੇ ਦੇਖੋ ਨਿੱਕੇ ਨਿੱਕੇ ਬੱਚੇ ਨੇ ਇਹਨਾਂ ਹੁਣ ਬੱਚਿਆਂ ਦੀ ਕੇਅਰ ਕੌਣ ਕਰੇਗਾ ਮਾਂ ਪਿਓ ਤੋਂ ਬਿਨਾਂ ਕੋਈ ਕੇਅਰ ਹੈਗੀ ਹਾਂਜੀ ਸਰਕਾਰਾਂ ਦਾ ਵਾਅਦਾ ਹਾਂ ਤੇ ਉਹਨਾਂ ਦੀ ਘਰ ਦੀ ਉਮਰ ਕੀ ਹੈ ਜੇ ਕੁਛ ਵੀ ਉਮਰ ਨਹੀਂ ਹੈਗੀ ਸਰਕਾਰਾਂ ਦੇ ਬੜੇ-ਬੜੇ ਵਾਅਦੇ ਵਾਅਦੇ ਕਰ ਉਹ ਸਰਕਾਰਾਂ ਕੁਝ ਨਹੀਂ ਕਰ ਸਕਦੀਆਂ ਸਰਕਾਰਾਂ ਨੂੰ ਉਹ ਸਰਕਾਰਾਂ ਕੀ ਕਰਦੀਆਂ ਨੇ ਕੁਝ ਨਹੀਂ ਕਰ ਸਕਦੀਆਂ ਸਰਕਾਰਾਂ ਸਰਕਾਰਾਂ ਨੇ ਤਾਂ ਗੰਦ ਪਾਇਆ ਹੋਇਆ ਪੁਲਿਸ ਪੈਸੇ ਲੈ ਕੇ ਬੰਦਾ ਛੱਡਦੀ ਸਰਕਾਰਾਂ ਛੁੜਵਾਉਂਦੀਆਂ ਨੇ ਮੰਤਰੀ ਦਾ ਫੋਨ ਕਰਵਾ ਦਿਓ ਜੀ ਬੰਦਾ ਛੁੱਟ ਗਿਆ ਆ ਪ੍ਰਧਾਨ ਹੈ ਜੀ ਸ਼ਹਿਰ ਦਾ ਪਿੰਡ ਦਾ ਪ੍ਰਧਾਨ ਹੈ ਇਹ ਲੋਕੀ ਪੈਸੇ ਦੇ ਸਿਸਟਮ ਨਾਲ ਚੱਲਦੇ ਪੈਣੇ ਘਰਾਂ ਦਾ ਬੇੜਾ ਗਰਕ ਹੋਇਆ ਪਿਆ ਹਾਂਜੀ ਇਹ ਪਿੰਡ ਚ ਰੋਜ਼ ਹੀ ਮੌਤ ਹੋ ਰਹੀ ਸਮਝੋ ਕੱਲ ਹੁਣ ਦੋ ਭੋਗ ਪੈਣੇ ਤੇ ਅੱਜ ਮੌਤ ਹੋ ਗਈ ਇਹ ਵੀ ਭੋਗ ਹੀ ਪੈਣਾ ਇਹ ਪਤਾ ਨਹੀਂ ਚਿੱਟੇ ਵਾਲਾ ਫੇਰ ਅਗਾ ਕਿਹੜਾ ਮਰ ਜਾਣਾ ਜੇ ਕੰਟਰੋਲ ਨਾ ਹੋਇਆ ਤੇ ਪਤਾ ਨਹੀਂ ਕਿੰਨੇ ਮੁੰਡੇ ਮਰਨਗੇ ਹਾਂਜੀ ਤੇ ਸਾਡੀ ਤਾਂ ਬੇਨਤੀ ਇਹੀ ਏ ਕਿ ਇਹਨਾਂ ਦੇ ਤਾਂ ਕੰਟਰੋਲ ਕੀਤਾ ਜਾਵੇ ਸਾਡੇ ਤਾਂ ਸਰ ਪ੍ਰਸ਼ਾਸਨ ਅੱਗੇ ਬੇਨਤੀਆਂ ਪ੍ਰਸ਼ਾਸਨ ਅੱਗੇ ਹੀ ਕਰਦੇ ਰਹਿ ਆਂ ਇਹ ਇੱਕ ਦਿਨ ਵੀ ਨਹੀਂ ਜੀ ਬੰਦਾ ਬਿਨ ਨਾਗਾ ਮੌਤਾਂ ਹੋ ਰਹੀਆਂ ਚੌਥੀ ਤੋਂ ਪੰਜਵੀਂ ਮੌਤ ਹੈ ਸਾਡੇ ਪਿੰਡ ਦੇ ਵਿੱਚ ਖੁੰਡੇ ਪਿੰਡ 'ਚ ਤੇ ਪ੍ਰਸ਼ਾਸਨ ਦਾ ਕੁਝ ਨਹੀਂ ਕਰ ਰਿਹਾ ਇੱਥੇ ਥਾਣੇਦਾਰ ਐਸਐਚਓ ਸਾਰੇ ਹੋ ਗਏ ਨੇ ਉਸ ਤੋਂ ਬਾਅਦ ਉਹਨਾਂ ਨੇ ਕੋਈ ਗੱਲ ਹੀ ਨਹੀਂ ਗੋਲੀ ਤੇ ਚਿੱਟਾ ਦਾ ਬਹੁਤ ਹੀ ਜ਼ਿਆਦਾ ਸਾਡੇ ਪਿੰਡ ਵਿੱਚ ਰਿਹਾ ਠੰਡੇ ਮਸਲੇ 'ਚ ਪਾਤਾ ਜੀ ਗੌਰ ਹੀ ਨਹੀਂ ਕਰ ਰਹੀ ਸਰਕਾਰ ਸਰਕਾਰਾਂ ਇਹਨਾਂ ਨੇ ਵਾਅਦੇ ਕਰਦੀਆਂ ਸੀ ਚਿੱਟਾ ਖਤਮ ਕਰਾਂਗੇ ਸਗੋਂ ਅੱਗੇ ਕੁੜੀਆਂ 'ਚ ਸੀ ਹੁਣ ਖਿਲਵਾ ਦੇ ਹਿਸਾਬ ਨਾਲ ਕਵਾਂਟਲਾਂ ਦੇ ਹਿਸਾਬ ਨਾਲ ਤੇ ਕਿੱਥੇ ਗਈਆਂ ਸਰਕਾਰਾਂ ਤੇ ਵਾਅਦੇ ਇਹਨਾਂ ਦੇ ਬਸ ਖਬਰਾਂ ਲਵਾਉਣ ਲਈ ਹੁੰਦੇ ਜਾਂ ਚੈਨਲਾਂ ਤੇ ਬੋਲਣ ਲਈ ਹੁੰਦੇ ਨੇ ਤੇ ਲੋਕਾਂ ਦੇ ਘਰਾਂ ਚ ਜਾਣ ਕੇ ਦੇਖਣ ਕੀ ਹਾਲ ਏ ਢਾਂਡੇ ਵਿੱਚ ਵਿੱਚ ਚਿੱਟਾ ਪੀਤੀ ਜਾਂਦੇ ਨੇ ਚਿੱਟਾ ਵੇਚਣ ਵਾਲੇ ਅਮੀਰ ਬਣ ਜਾਂਦੇ ਨੇ ਔਰਤਾਂ ਵਿਧਵਾ ਹੋ ਜਾਂਦੀਆਂ ਜੀ ਜਿਨ੍ਹਾਂ ਦੇ ਮਰਨ ਕੇ ਵਿਧਵਾ ਹੀ ਹੋਣ ਪਈ ਮਾਵਾ ਦੇ ਪੁੱਤ ਮਾਵਾ ਦੇ ਪੁੱਤ ਮਾਵਾ ਦੇ ਬੁਰੇ ਹਾਲ ਹੋਏ ਭੈਣਾਂ ਘਰਾਂ ਤੇ ਚਰਾਕ ਚਰਾਕ ਸ਼ਰਾਗ ਬੁੱਝ ਗਿਆ ਜੀ ਘਰਾਂ ਦੀ ਬਿਲਕੁਲ ਸਾਡੇ ਪਿੰਡ ਦਾ ਤਾਂ ਸਤਿਆਨਾਥ ਹੋਇਆ ਪਿਆ ਜੀ ਪ੍ਰਸ਼ਾਸਨ ਜਮਾਂ ਨਹੀਂ ਗੌਰ ਕਰਦਾ ਬਾ ਆਉਂਦੇ ਨੇ ਢੇੜਾ ਮਾਰ ਜਾਂਦੇ ਜੀ ਉਸ ਤੋਂ ਬਾਅਦ ਕੁਛ ਵੀ ਨਹੀਂ ਫਾਰਮੈਲਟੀ ਪੂਰੀ ਕਰਦੇ ਨੇ ਅਸੀਂ ਤਾਂ ਇਹ ਕੋਈ ਸਰਕਾਰ ਸਾਡੀ ਸੁਣੇ ਕੋਈ ਚੰਗੀ ਸਰਕਾਰ ਸਰਕਾਰਾਂ ਤੇ ਵਿਸ਼ਵਾਸ ਤਾਂ ਹੈ ਨਹੀਂ ਜੇ ਕੋਈ ਚੰਗੀ ਸਰਕਾਰ ਬਣੇ ਤੇ ਉਹੀ ਇਹਨੂੰ ਬੰਦ ਕਰਾ ਸਕਦੀ ਯੋਗੀ ਵਗਰੇ ਜਾਂ ਮੋਦੀ ਵਗਰੇ ਹੋਰ ਸਾਨੂੰ ਕਿਸੇ ਸਰਕਾਰ ਤੇ ਕੋਈ ਉਮੀਦ ਨਹੀਂ ਹੈ ਕਿਉਂਕਿ ਉਹੀ ਇਹਨਾਂ ਚੀਜ਼ਾਂ ਨੂੰ ਨੱਥ ਪਾ ਸਕਦੇ ਨੇ ਹੋਰ ਕੋਈ ਸਰਕਾਰ ਨਹੀਂ ਪਾ ਸਕਦਾ ਹੋਣਾ ਚਾਹੀਦਾ ਹੋਣਾ ਚਾਹੀਦਾ ਜੀ ਜ਼ਰੂਰ ਹੋਣਾ ਚਾਹੀਦਾ ਨਹੀਂ ਤਾਂ ਇਹ ਵੋਟਾਂ ਵੱਟੀ ਆਉਂਦੇ ਨੇ ਜੇ ਨੌਜਵਾਨ ਹੀ ਮਰ ਗਏ ਵੋਟਾਂ ਕਿੱਥੋਂ ਪੈਣਗੀਆਂ ਸਰਕਾਰਾਂ ਨੂੰ ਇਹ ਵੋਟਾਂ ਦੇ ਨੇ ਸਕੇ ਇਹਨਾਂ ਦੀ ਜ਼ਿੰਦਗੀ ਦੇ ਨਹੀਂ ਸਕੇ ਹੈਗੇ ਮੋਰ ਦੀ ਸਾਰੀ ਦੁਨੀਆ ਸੱਕੀ ਹੈ ਇਹਨਾਂ ਦੀ ਜ਼ਿੰਦਗੀ ਦੀ ਵੀ ਸੱਕੀ ਬਣਾ ਨਾ ਕਿ ਇਹਨਾਂ ਨੂੰ ਬਚਾਉਣਾ ਵੀ ਹੈ ਨਸ਼ੇ ਤੋਂ ਵੀ ਬਚਾਈਏ ਨਸ਼ੇ ਤੋਂ ਬਚਾਉਣ ਵੱਲ ਕਿਸੇ ਦਾ ਧਿਆਨ ਨਹੀਂ ਤੇ ਵੋਟਾਂ ਮੰਗਣ ਆ ਦਰਦਰ ਕੁੱਤਿਆਂ ਦਾੜਾ ਫਿਰਦੀਆਂ ਨੇ ਸਰਕਾਰਾਂ ਕਿੰਨੀ ਕੋਮਰ ਇਹਦੀ 20 ਤੋਂ 25 ਸਾਲ ਚਾਰ ਬੱਚੇ ਆ ਜੀ ਕੀ ਨਾਮ ਤੋਂ ਦੋ ਕੁੜੀਆਂ ਦੋ ਮੁੰਡੇ ਮੁੰਡੇ ਦਾ ਨਾਮ ਰਣਜੀਤ ਤੇ ਸਾਨੂੰ ਬਸ਼ੀਰ ਮੇਰਾ ਘਰ ਵਾਲਾ ਕੀ ਕਰ ਰਿਹਾ ਹੈ ਐ ਚਿੱਟਾ ਲਾਉਂਦਾ ਸੀ ਇਹ ਚਿੱਟਾ ਲਾਉਂਦਾ ਠੀਕੇ ਵੈ ਠੀਕੇ ਲਾਉਂਦਾ ਵੀ ਭਰਾਵਾ ਇਹ ਵੈ ਚਿੱਟਾ ਠੀਕੇ ਲਾਉਂਦਾ ਸੀ ਚਿੱਟਾ ਲਾਉਂਦਾ ਠੀਕੇ ਅੱਜ ਇਹਨੇ ਚਿੱਟਾ ਲਾਇਆ ਗਿਆ ਆਜਾ ਚਲ ਕੀ ਮੌਤ ਹੋ ਚੁੱਕੀ ਤੇ ਟ੍ਰੇਨ ਆਲਾ ਆਜਾ ਜੀ ਮਾ ਤੇੜੋ ਯਾ ਆਹ ਬੇਪਰਾਵਾਂ ਨੇ ਚਿੱਟਾ ਲੈ ਗਿਆ ਬੇ ਚਿੱਟੇ ਆਲਾ ਇਹਨੂੰ ਲੈ ਬੇ ਚਿੱਟਾ ਲਾ ਕੇ ਵੇ ਆਏ ਦੇ ਨਾਲੇ ਭੜਤੀ ਇਹਨਾਂ ਨੂੰ ਕੋਈ ਪੜਨ ਵਾਲਾ ਹੀ ਨਹੀਂ ਆਏਗਾ ਕਿਤਾ ਨੌਜਵਾਨ ਮੰਜਿਆ ਤੇ ਪਾਈ ਜਾਂਦੇ ਚਿੱਟੇ ਆਲੇ ਨੌਜਵਾਨ ਮੰਜਿਆ ਤੇ ਪਾਈ ਜਾਂਦੇ رولی بچے چادو اجی بھی وادو ویکد ساڈیا چوتھی موت ہو گئی چاہیے بند ہوا چاہیے ਮੋਜਵਾਨ ਗਏ ਚਲੇ ਚਿੱਟਾ ਤਾਂ ਵੀ ਨਹੀਂ ਬੰਦ ਹੋਇਆ ਆ ਜਵਾਨ ਤੁਰ ਗਏ ਤੇਰੇ ਚਾਚੇ ਦਾ ਮੁੰਡਾ ਵੀ ਐਸੇ ਕੰਮ ਚ 11 ਕੰਮੀਆਂ ਨੇ ਖਾ ਕੇ ਬੈ ਜਾਂਦੇ ਆ ਮਸਲਾਂੀਆਂ ਲ ਕਰਦੀਆਂ ਪੁੱਲਸਾ ਵੀ ਖਾ ਪੈਸੇ ਲੈ ਲੈ ਖਾਈ ਜਾਂਦੇ ਆ ਪੁੱਲਸਾ ਦੀ ਵੀ ਸ਼ਾਂਤਗਾ ਲੈ ਲੈ ਜਾਂਦੀ ਮੀਨਾ ਮੀਨਾ ਲਾ ਕੇ ਬੈ ਜਾਂਦੇ ਆ ਜੁਨਗਾ ਵਕਾਤ ਦਾ ਸਾਧਗਾ ਚਿੱਟੇ ਨੇ ਜੁਨਗਾ ਵਕਾਤਗਾ ਇਤੋਂ ਤੱਕ ਸਾਡੇ ਭਾਂਡੇ ਵੀ ਬੁਕਾਤੇ ਪਾਣੀ ਫਿਲ ਗਲਾਸ ਨਹੀਂ ਰਹਿ ਗਿਆ چا ویکتا پیا بڑا زیادہ پہ دین سو دے دینا متیاں آٹا کٹ جان

ਕਾਰਕਾਰ ਕਿੱਟਾ ਵੇਖਦਾ ਜੇ سانو <سؤال> تو چمکی چاہیے سانو چمکی چاہیے چا و پیا جی گھر گھر دکانداریاں بڑی جی سان بند ہونا چاہیے بند کراؤ سڈے واسطے میرا نام سنیتا Mira, mira... <laughs> چھوٹا میرے تو چی نال گیا چیٹا پتا نہیں کن لا دے کو بچے منجا بھی نہیں کوئی چڈیا ویچتا انان جی گھر دچاری کام کر کر لیا لیا دے ਵੀਰੇ ਕੁੜਾ ਇਹ ਸੌਂ ਦੇ ਚੀਾ ਸਾਡਾ ਵੀਰਾ ਲੁੱਟ ਗਿਆ ਅੱਗੇ ਸਾਡਾ ਯੱਖ ਦੇ ਨੀ ਵੀਰੇ ਨੂੰ ਓਏ ਜੋ ਲੁੱਟਿਆ ਗਿਆ ਆਇਆ ਆਇਆ ਕੱਲ ਨੂੰ ਅੱਠ ਦੇ ਨੂੰ ਨੇ ਆ ਮਗਰੇ ਇਹਨੇ ਵੀ ਤਿਆਰੀਆਂ ਕਰ ਲੀਆਂ ਸਾਡੇ ਪੁੱਸਾਰੇ ਕੋਈ ਨਹੀਂ ਗੱਲ ਸੁਣਦੇ ਅਸੀਂ ਕਿ ਨਹੀਂ ਸੁਣਦੇ ਸਾਡੀ ਅਸੀਂ ਤਾਂ ਬੇਨਤੀਆਂ ਵੀ ਕਰਦੇ ਅਸੀਂ ਅਰਦਾਸ ਨਹੀਂ ਕਰਦੇ ਨਾ ਸਾਡੇ ਵੀਰ ਨੂੰ ਕੋਈ ਬਚਾ ਲੈਂਦਾ ਅਸੀਂ ਨਿਰਾਸ਼ਾ ਨਹੀਂ ਨਾ ਸਰਦਾਰੇ ਮੀਂਹ ਨਹੀਂ ਲੈਂਦੇ ਦੇ ਨਾ ਕੋਈ ਕਾਰਵਾਈ ਨਹੀਂ ਕਰਦੇ